ਕਿ ਜਿਹੜੀ punjab ਦੀ ਸਰਕਾਰ ਹੈ, ਉਹ ਝੂਠ ਬੋਲ ਝੂਠ ਬੋਲ ਕੇ ਸੱਤਾ ਦੇ ਵਿੱਚ ਆਈ ਸੀ ਤੇ ਹੁਣ punjab roadways ਦੀਆਂ ਲਗਭਗ 3310 ਪੋਸਟਾਂ ਦੇ ਕਰੀਬ ਸਾਡੀਆਂ ਜਿਹੜੀਆਂ ਉਹ ਖਤਮ ਕਰਨ ਜਾ ਰਹੀ ਹੈ।
ਇਹ ਲਾਰੇ ਲੱਪੇ ਲਾ ਕੇ ਆ ਗਏ ਆ, ਝੂਠੇ ਵਾਅਦੇ ਕਰਕੇ ਆ ਗਿਆ। ਅਜੇ ਤੱਕ ਇੱਕ ਵਾਅਦਾ ਵੀ ਕੋਈ ਦੱਸਦਾ ਪੂਰਾ ਕੀਤਾ ਤੇ ਨਾ ਕੋਈ ਪੱਕਾ ਕੱਚਾ ਮੁਲਾਜ਼ਮ ਪੱਕਾ ਕੀਤਾ, ਨਾ ਸਾਡੇ roadways ਦੇ ਬੰਦੇ ਪੱਕੇ ਕੀਤੇ।
ਇਸ ਸਰਕਾਰ ਨੇ, ਅਸੀਂ ਬੜੇ ਚਾਵਾਂ ਨਾਲ ਇਸ ਸਰਕਾਰ ਨੂੰ ਲਿਆਂਦਾ ਸੀ ਕਿ ਇਹ ਸਾਡੀ ਪੈਨਸ਼ਨ ਲਾਗੂ ਕਰਨਗੇ, ਸਾਡੇ ਜਿਹੜੇ ਨਾਲ ਕਰ ਰਹੇ ਡੇਲੀ ਵੇਜ ਸਾਥੀ ਆ ਉਹਨਾਂ ਨੂੰ ਪੱਕੇ ਕਰਨਗੇ, ਪਰ ਸਾਨੂੰ ਇਹਨਾਂ ਨੇ ਦੇਣਾ ਕੀ ਹੈ, ਉਲਟਾ ਸਾਡਾ ਖੋਹ ਲਈ।
ਲਗਾਤਾਰ punjab ਦੇ ਵਿੱਚ ਪ੍ਰੋਟੈਸਟ ਕੀਤੇ ਜਾ ਰਹੇ ਨੇ ਆਮ ਆਦਮੀ ਸਰਕਾਰ, ਭਗਵੰਤ ਮਾਨ ਸਰਕਾਰ ਦੇ ਖਿਲਾਫ। ਹੁਣ Jalandhar ਦੇ ਵਿੱਚ ਭਗਵੰਤ ਮਾਨ ਸਰਕਾਰ ਦੇ ਖਿਲਾਫ ਟਰਾਂਸਪੋਰਟ ਵਿਭਾਗ ਤੇ roadways ਦੇ ਮੁਲਾਜ਼ਮ ਉਹਨਾਂ ਵੱਲੋਂ ਜਿਹੜਾ ਵਾ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਵਾ ਤੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ ਮੁਲਾਜ਼ਮਾਂ ਦੇ ਨਾਲ। ਪ੍ਰੋਟੈਸਟ ਕੀਤਾ ਜਾ ਰਿਹਾ, ਤੁਹਾਨੂੰ ਤਸਵੀਰਾਂ ਦਿਖਾ ਰਿਹਾ Jalandhar ਵਿੱਚ ਇੱਕ ਜਿਹੜੇ ਮੁਲਾਜ਼ਮ ਆ roadways ਦੇ, ਉਹਨਾਂ ਵੱਲੋਂ ਪ੍ਰੋਟੈਸਟ ਕੀਤਾ ਜਾ ਰਿਹਾ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਕਿਸ ਗੱਲ ਨੂੰ ਲੈ ਕੇ ਅੱਜ ਪ੍ਰੋਟੈਸਟ ਜਿਹੜਾ ਕੀਤਾ ਜਾ ਰਿਹਾ ਭਗਵੰਤ ਮਾਨ ਸਰਕਾਰ?
ਮੈਂ ਬਲਜੀਤ ਸਿੰਘ, ਐਸਸੀਬੀਸੀ ਯੂਨੀਅਨ ਦਾ ਸੂਬਾ ਪ੍ਰਧਾਨ, ਤੇ ਅੱਜ ਅਸੀਂ ਜਿਹੜਾ punjab roadways ਦੇ ਅਦਾਰੇ ਦੇ ਅੰਦਰ, punjab roadways Jalandhar 1 ਦੇ ਅਦਾਰੇ ਦੇ ਅੰਦਰ ਗੇਟ ਦੇ ਵਿੱਚ ਗੇਟ ਮੀਟਿੰਗ ਕਰ ਰਹੇ ਹਾਂ।
ਜੀ ਜੀ
ਉਹ ਸਾਡੀ ਗੇਟ ਮੀਟਿੰਗ ਕਰਨ ਦਾ ਜਿਹੜਾ ਮਤਲਬ ਹੈ, ਉਹ ਸਿਰਫ ਇੰਨਾ ਕੁ ਹੀ ਹੈ ਕਿ ਜਿਹੜੀ punjab ਦੀ ਸਰਕਾਰ ਹੈ, ਉਹ ਝੂਠ ਬੋਲ ਝੂਠ ਬੋਲ ਕੇ ਸੱਤਾ ਦੇ ਵਿੱਚ ਆਈ ਸੀ ਤੇ ਹੁਣ punjab roadways ਦੀਆਂ ਲਗਭਗ 3310 ਪੋਸਟਾਂ ਦੇ ਕਰੀਬ ਸਾਡੀਆਂ ਜਿਹੜੀਆਂ ਉਹ ਖਤਮ ਕਰਨ ਜਾ ਰਹੀ ਹੈ।
ਜੀ।
ਇਹਦੇ ਨਾਲ ਹੀ ਨਾਲ ਜਿਹੜੀਆਂ ਬੱਸਾਂ ਨਹੀਂ ਪਾਈਆਂ ਜਾ ਰਹੀਆਂ, ਤਾਂ ਜਿਹੜੀਆਂ ਸਾਡੀਆਂ ਪ੍ਰਮੋਸ਼ਨਾਂ ਸੀ ਕੰਡਕਟਰ ਦੀਆਂ ਜਾਂ ਵਰਕਸ਼ਾਪ ਦੀਆਂ ਜਾਂ ਸੀਨੀਅਰ ਸਹਾਇਕਾਂ ਦੀਆਂ, ਉਹਦੇ ਉੱਤੇ ਵੀ ਇਹਨਾਂ ਨੇ ਲਗਭਗ ਪਾਬੰਦੀ ਲਾਈ ਹੋਈ ਹੈ। ਤਾਂ ਉਹਦੇ ਵਿਰੋਧ ਦੇ ਵਿੱਚ ਅਸੀਂ ਅੱਜ ਜਿਹੜਾ ਇਹ ਗੇਟ ਮੀਟਿੰਗ ਕਰ ਰਹੇ ਹਾਂ। ਤਾਂ ਅਗਲਾ ਜਿਹੜਾ ਸਾਡਾ ਕਾਰਵਾਈ ਹੈ, ਉਹ ਜਿਹੜੀ ਅਗਲੀ ਕੱਲ੍ਹ ਨੂੰ ਸਾਡੀ ਡਾਇਰੈਕਟਰ ਸਾਹਿਬ ਦੇ ਨਾਲ ਚੰਡੀਗੜ੍ਹ ਵਿਖੇ ਜਿਹੜੀ ਮੀਟਿੰਗ ਹੈ, ਉਹ ਹੋਣੀ ਨਿਯਤ ਹੋਈ ਸਾਡੀ 2:30 ਵਜੇ। ਉਸ ਤੋਂ ਬਾਅਦ ਅਸੀਂ ਜਿਹੜੀ ਸਾਡੀ ਸੀਨੀਅਰ ਲੀਡਰ ਹੈ, ਉਹ ਅਸੀਂ ਬਹਿ ਕੇ ਵਿਚਾਰ ਕਰਾਂਗੇ। ਜੇ ਸਾਨੂੰ ਮੰਤਰੀ ਦੇ ਹਲਕੇ ਦੇ ਵਿੱਚ ਕੋਈ ਕਾਰ ਰੈਲੀ ਕਰਨੀ ਪਈ ਜਾਂ ਕੋਈ ਵੱਡਾ ਮੁਜ਼ਾਹਰਾ ਕਰਨਾ ਪਿਆ, ਤਾਂ ਅਸੀਂ ਅਗਲਾ ਜਿਹੜਾ ਉਹ ਵੀ ਆਪਾਂ ਕਰਨ ਤੋਂ ਪਿੱਛੇ ਨਹੀਂ ਹਟਾਂਗੇ, ਕਿਉਂਕਿ ਇਹੀ ਵਰਕਰਾਂ ਦੇ ਨਾਲ, ਵਰਕਰਾਂ ਦੇ ਉੱਤੇ ਜਿਹੜਾ punjab ਸਰਕਾਰ ਜਿਹੜੀ ਕੁਹਾੜਾ ਚਲਾ ਰਹੀ ਹੈ, ਉਹਨਾਂ ਨੂੰ ਖਤਮ ਕਰ ਰਹੀ ਹੈ, ਅਦਾਰੇ ਨੂੰ ਖਤਮ ਕਰ ਰਹੀ ਹੈ।
ਸਰ, ਦਾਅਵੇ ਤਾਂ ਬਹੁਤ ਕੀਤੇ ਜਾ ਰਹੇ ਸੀ ਭਗਵੰਤ ਮਾਨ ਸਰਕਾਰ ਵੱਲੋਂ, ਖੋਖਲੇ ਨਜ਼ਰ ਆ ਰਹੇ, ਕੀ ਕਹਿਣਾ ਚਾਹੁੰਦੇ ਹੋ?
ਇਹ ਲਾਰੇ ਲੱਪੇ ਲਾ ਕੇ ਆ ਗਏ ਆ, ਝੂਠੇ ਵਾਅਦੇ ਕਰਕੇ ਆ ਗਿਆ। ਅਜੇ ਤੱਕ ਇੱਕ ਵਾਅਦਾ ਵੀ ਕੋਈ ਦੱਸਦਾ ਪੂਰਾ ਕੀਤਾ ਤੇ ਨਾ ਕੋਈ ਪੱਕਾ ਕੱਚਾ ਮੁਲਾਜ਼ਮ ਪੱਕਾ ਕੀਤਾ, ਨਾ ਸਾਡੇ roadways ਦੇ ਬੰਦੇ ਪੱਕੇ ਕੀਤੇ, ਨਾ ਆਊਟਸੋਰਸਰ ਵਾਲਾ ਬੰਦਾ ਕੋਈ ਭਰਤੀ ਕੀਤਾ, ਪੱਕਾ ਕੀਤਾ, ਤੇ ਨਾ ਹੀ ਇਹਨੇ ਕੋਈ ਪ੍ਰਮੋਸ਼ਨਾਂ ਜਿਹੜੀਆਂ ਨਾ ਵਿਭਾਗ ਦੇ ਵਿੱਚ ਜਿਹੜੀਆਂ ਸਾਡੀਆਂ ਬੰਦ ਕੀਤੀਆਂ 2-3 ਸਾਲ ਤੋਂ, ਉਹ ਚਾਲੂ ਕੀਤੀਆਂ।
ਨਾ ਕੋਈ ਬੱਸਾਂ ਪਾਈਆਂ।
ਇਹ ਨਾ ਕੋਈ ਇਹਨੇ ਬੱਸ ਪਾਈ ਹੈ। ਜਿਹੜੀਆਂ ਪਹਿਲੀਆਂ ਬੱਸਾਂ ਪਾਈਆਂ ਸੀ, ਉਹਨਾਂ ਦੇ ਨਾਲ ਹੀ ਇਹ ਜਿਹੜਾ ਅਦਾਰਾ ਮਾੜਾ ਮੋਟਾ ਚੱਲੀ ਜਾ ਰਿਹਾ, ਤੇ ਸਟਾਫ ਦੀ ਬਹੁਤ ਕਮੀ ਆ ਸਾਡੇ ਕੋਲ, ਸਟਾਫ ਹੈ ਨਹੀਂ।
ਤੇ ਭਾਈ ਹੁਣੀ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਭਾਈ। ਸਤਿ ਸ਼੍ਰੀ ਅਕਾਲ ਸਰ, ਕੀ ਕਹਿਣਾ ਚਾਹੁੰਦੇ ਹੋ, ਐਡਾ ਵੱਡਾ ਪ੍ਰੋਟੈਸਟ ਕੀਤਾ ਜਾ ਰਿਹਾ ਵਾ ਮੁਲਾਜ਼ਮਾਂ ਵੱਲੋਂ?
ਸਰ, ਇਸ ਪ੍ਰੋਟੈਸਟ ਦੇ ਸੰਬੰਧ ਵਿੱਚ ਅਸੀਂ ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ, ਮੀਡੀਅਮ ਦੇ ਮਾਧਿਅਮ ਰਾਹੀਂ, ਸਰਕਾਰ ਦੀ ਇੱਕ ਪਿਛਲੇ ਦਿਨੀ ਇੱਕ ਰਿਪੋਰਟ ਪੇਸ਼ ਕੀਤੀ ਸੀ, ਜਿਹਦੇ ਵਿੱਚ ਵਿਭਾਗ ਦੀਆਂ ਨਵੀਆਂ ਅਸਾਮੀਆਂ ਕ੍ਰੀਏਟ ਕਰਨ ਲਈ, ਮੁੜ ਬਣਤਰ ਕਰਨ ਦੇ ਲਈ ਜਿਹੜੀ ਇੱਕ ਰਿਪੋਰਟ ਜਿਹੜੀ ਆ ਕਮੇਟੀ ਦਾ ਗਠਨ ਕੀਤਾ ਗਿਆ ਸੀ, ਜਿਹਦੇ ਸੰਬੰਧ ਵਿੱਚ ਸਰਕਾਰ ਵੱਲੋਂ ਵਿਭਾਗ ਦੇ ਹਿੱਤਾਂ ਨੂੰ ਮੁੱਖ ਰੱਖਦੇ ਹੋਏ ਨਵੀਆਂ ਅਸਾਮੀਆਂ ਦੀਆਂ ਜਿਹੜੀਆਂ ਉਹ ਨਵੀਆਂ ਅਸਾਮੀਆਂ ਵਿਭਾਗ ਨੂੰ ਜਿਹੜੀਆਂ ਉਹ ਪੈਦਾ ਕਰਕੇ ਦੇਣੀਆਂ ਸੀ। ਪਰ ਇੱਥੇ ਕੀ ਹੋਇਆ, ਜਿਹੜੇ ਸਰਕਾਰ ਤੇ ਵਿਭਾਗ ਵੱਲੋਂ punjab roadways ਦੀਆਂ ਨਵੀਆਂ ਅਸਾਮੀਆਂ ਪੈਦਾ ਕਰਨ ਦੀ ਬਜਾਏ ਜਿਹੜੀਆਂ ਅਸਾਮੀਆਂ ਵਿਭਾਗ ਵਿੱਚ ਮੌਜੂਦ ਆ, ਉਹਨਾਂ ਅਸਾਮੀਆਂ ਦੇ ਉੱਤੇ ਵੱਡੇ ਵੱਡੇ ਕੱਟ ਲਗਾਏ ਜਾ ਰਹੇ ਆ। ਜਿੱਦਾਂ ਕਿ ਅਸੀਂ ਤੁਹਾਡੀ ਜਾਣਕਾਰੀ ਲਈ ਦੱਸ ਦਿੰਨੇ ਆ ਕਿ punjab roadways ਦੇ ਦਫ਼ਤਰੀ ਕਰਮਚਾਰੀਆਂ ਦੀਆਂ ਅਸਾਮੀਆਂ ਦੇ ਵਿੱਚ ਵੱਡੇ ਵੱਡੇ ਕੱਟ ਲਗਾ ਰਹੇ ਆ, ਚਾਹੇ ਉਹ ਕਲਰਕ ਕੇਡਰ ਹੋਵੇ, ਚਾਹੇ ਉਹ ਸੀਨੀਅਰ ਸਹਾਇਕ ਕੇਡਰ ਹੋ, ਚਾਹੇ ਉਹ ਵਰਕਸ਼ਾਪ ਦਾ ਕੇਡਰ ਹੋ, ਚਾਹੇ ਉਹ ਵਰਕਸ਼ਾਪ ਦੇ ਅੰਡਰ ਜਿਹੜੇ ਕੰਮ ਕਰਦੇ ਸਾਡੇ ਹੈੱਡ ਮਕੈਨਿਕ, TG1 mechanic ਆ, ਚਾਹੇ ਉਹ ਇਲੈਕਟ੍ਰੀਸ਼ੀਅਨ ਆ, ਚਾਹੇ ਉਹ JT ਆ, ਚਾਹੇ ਉਹ ਟਰਨਰ ਆ, ਚਾਹੇ ਹੋਰ ਵੀ ਕੈਟਾਗਰੀਆਂ ਦੇ ਬੰਦੇ ਆ। ਇਸ ਤੋਂ ਇਲਾਵਾ ਸਰਕਾਰ ਨੇ 54 ਟਿਕਟ ਵੈਰੀਫਾਈਡ ਦੀਆਂ ਪੋਸਟਾਂ ਨੂੰ ਖਤਮ ਕਰਨ ਦੀ ਤਜਵੀਜ਼ ਜਿਹੜੀ ਆ ਉਹ ਪੇਸ਼ ਕਰ ਦਿੱਤੀ ਆ, ਜਿਹਦੀ ਰਿਪੋਰਟ ਸਰਕਾਰ ਨੇ ਜਿਹੜੀ ਆ ਆਪਣੇ ਟੇਬਲ ਤੇ ਤਿਆਰ ਕਰਕੇ ਰੱਖ ਲਈ ਆ। ਉਸ ਰਿਪੋਰਟ ਦੇ ਵਿਰੋਧ ਵਿੱਚ ਤੇ ਮੁਲਾਜ਼ਮਾਂ ਦੀਆਂ ਪੋਸਟਾਂ ਖਤਮ ਕਰਨ ਦੇ ਵਿਰੋਧ ਵਿੱਚ ਅੱਜ ਜਿਹੜਾ ਅਸੀਂ ਇਹ ਪ੍ਰੋਗਰਾਮ ਜਿਹੜਾ ਉਹ ਉਲੀਕਿਆ ਗਿਆ ਸੀ।
ਤੇ roadways ਦੇ ਮੁਲਾਜ਼ਮ ਆ ਜਿਹੜੇ, ਟਰਾਂਸਪੋਰਟ ਵਿਭਾਗ, ਉਹਨਾਂ ਵੱਲੋਂ ਜਿਹੜਾ ਵਾ ਪ੍ਰੋਟੈਸਟ ਕੀਤਾ ਜਾ ਰਿਹਾ। ਸਰ, ਦਾਅਵੇ ਕੀਤੇ ਜਾ ਰਹੇ ਸੀ ਕਿ ਬਦਲਾਵ ਲੈ ਕੇ ਆਵਾਂਗੇ ਪੰਜਾਬ ਦੇ ਵਿੱਚ, ਬਦਲਾਵ ਆ ਗਿਆ?
ਵੀਰ ਜੀ, ਮੈਂ ਤੁਹਾਨੂੰ ਦੱਸਣਾ ਚਾਹਨਾ ਕਿ ਇਸ ਸਰਕਾਰ ਨੇ, ਅਸੀਂ ਬੜੇ ਚਾਵਾਂ ਨਾਲ ਇਸ ਸਰਕਾਰ ਨੂੰ ਲਿਆਂਦਾ ਸੀ ਕਿ ਇਹ ਸਾਡੀ ਪੈਨਸ਼ਨ ਲਾਗੂ ਕਰਨਗੇ, ਸਾਡੇ ਜਿਹੜੇ ਨਾਲ ਕਰ ਰਹੇ ਡੇਲੀ ਵੇਜ ਸਾਥੀ ਆ ਉਹਨਾਂ ਨੂੰ ਪੱਕੇ ਕਰਨਗੇ, ਪਰ ਸਾਨੂੰ ਇਹਨਾਂ ਨੇ ਦੇਣਾ ਕੀ ਹੈ? ਉਲਟਾ ਸਾਡਾ ਖੋਹਣ ਲਈ ਤਹਿਜ਼ੀਬ ਰੱਖੀਆਂ ਹੋਈਆਂ ਨੇ। ਅਸੀਂ ਇਹਨਾਂ ਨੂੰ ਦੱਸਣਾ ਚਾਹੁੰਦੇ ਆ ਕਿ ਅਗਲੀਆਂ ਵੀ ਸਰਕਾਰਾਂ ਪੰਜਾਬ ਦੀਆਂ ਜਿਹੜੀਆਂ ਮੁਲਾਜ਼ਮਾਂ ਨੇ ਬਦਲੀਆਂ ਹੈ, ਇਹ ਮਤ ਸੋਚਣ ਕਿ ਮੁਲਾਜ਼ਮਾਂ ਦੀ ਗਿਣਤੀ ਬਹੁਤ ਘਟ ਚੁੱਕੀ ਹੈ, ਮੁਲਾਜ਼ਮਾਂ ਦੀ ਗਿਣਤੀ ਉੱਥੇ ਹੀ ਹੈ। ਇਹ ਸੋਚਣ ਨੂੰ ਮਤਲਬ ਮਜਬੂਰ ਹੋ ਜਾਣਗੇ ਕਿ ਇਹਨਾਂ ਦੀ ਸਰਕਾਰ ਦੇ ਜਿਹੜੇ ਝਾੜੂ ਦੇ ਤੀਲੇ ਆ, ਉਹ ਤੀਲੇ ਵੱਖਰੇ ਵੱਖਰੇ ਬਿਖਰ ਜਾਣਗੇ ਜੇ ਇਸ ਮੁਲਾਜ਼ਮਾਂ ਨਾਲ ਕਹਿਣਗੇ ਇਹਨਾਂ ਦਾ ਕੱਖ ਨਾ ਰਹੇਗਾ।
ਲਗਾਤਾਰ ਪ੍ਰੋਟੈਸਟ ਜਿਹੜਾ ਆਮ ਆਦਮੀ ਖਿਲਾਫ ਦੇ ਕੀਤਾ ਜਾ ਰਿਹਾ ਵਾ ਭਗਵੰਤ ਮਾਨ ਸਰਕਾਰ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, roadways ਦੇ ਜਿਹੜੇ ਮੁਲਾਜ਼ਮ ਆ, ਟਰਾਂਸਪੋਰਟ ਵਿਭਾਗ ਦੇ ਵੱਲੋਂ ਜਿਹੜਾ ਪ੍ਰੋਟੈਸਟ ਕੀਤਾ ਜਾ ਰਿਹਾ। ਇਸ ਖਬਰ ਉੱਤੇ ਤੁਹਾਡੇ ਕੀ ਵਿਚਾਰ ਨੇ, ਆਪਣੇ ਕਮੈਂਟ ਕਰਕੇ ਜ਼ਰੂਰ ਦੱਸਿਓ। ਬਹੁਤ ਬਹੁਤ ਤੁਹਾਡਾ ਧੰਨਵਾਦ।